ਮਰਨ ਦੁਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵਰੇ ਕਾਇਨਾਤ ਨੂਰ ਇਲਾਹੀ ਵਾਲੀ ਕੁਲ ਆਲਮ, ਮਿਹਰਮਤ ਦੇ ਸਾਈਂ, ਬਖਸ਼ਿਸ਼ਾਂ ਦੇ ਭੰਡਾਰ ਗਰੀਬ ਨਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਵਿੱਤਰ ਹਜ਼ੂਰੀ ਅੰਦਰ ਸਜ ਕੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨਿਰੰਕਾਰੀ ਜੋਤ ਦੇ ਮਾਲਕ ਆਪ ਨਰਾਇਣ ਕਲਾਧਾਰ ਦਾਤਾਰ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਮਨਾਉਂਦਿਆਂ ਸਾਹਿਬਾਂ ਦੀ ਹਜ਼ੂਰੀ 'ਚ ਸਜੇ ਹੋ। ਆਪ ਸਮੂਹ ਸੰਗਤਾਂ ਨੂੰ ਸਤਿਗੁਰਾਂ ਦੇ ਮਹਾਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਵਣ। ਜਿਹੜੇ ਬਚਨ ਗੁਰੂ ਗ੍ਰੰਥ ਸਾਹਿਬ ਜੀ ਨੇ ਕਹਿ ਕੇ ਸਾਨੂੰ ਮੁਖਾਤਬ ਹੋਏ ਨੇ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਨੇ ਜਿਨ੍ਹਾਂ ਦੇ ਦੀਦਾਰ ਵੀ ਕੋਈ ਕਰਦਾ ਤੇ ਕੋਈ ਸੁਣ ਲੈਂਦਾ ਹੈ, ਜਨਮ ਮਰਨ ਮਿਟ ਜਾਂਦਾ ਹੈ, ਜ਼ਿੰਦਗੀ ਆਨੰਦਿਤ ਹੋ ਜਾਂਦੀ। ਆਪਾਂ ਰੱਬੀ ਬਾਣੀ 'ਚ ਬਚਨ ਪੜ੍ਹਨੇ ਆ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰੂ ਨਾਨਕ ਜਨ ਸੁਣਿਆ ਸ਼ਬਦ ਪੇਖਿਆ ਸ਼ਰੀਰ। ਕਿਉਂਕਿ ਗੁਰਮੁਖੋ ਸ਼ਬਦ ਦਾ ਉਚਾਰਨ, ਸ਼ਬਦ ਦੀ ਧੁਨੀ ਕਦੇ ਸਰੀਰ ਬਿਨਾਂ ਨਹੀਂ ਹੁੰਦੀ, ਤੇ ਸਰੀਰ ਹੈ ਜਿਹੜਾ ਉਹ ਸ਼ਬਦ ਬਿਨਾਂ ਕਿਸੇ ਕੰਮ ਦਾ ਨਹੀਂ ਹੁੰਦਾ। ਹੁਣ ਜਿਹਨੂੰ ਸੁਣਦਾ ਹੀ ਨਾ ਹੋਵੇ ਤੇ ਜਿਹੜਾ ਵੇਖ ਵੀ ਨਾ ਸਕਦਾ ਹੋਵੇ, ਉਹਨੂੰ ਮਹਾਰਾਜ ਨੇ ਕੀ ਕਿਹਾ ਵੀ ਉਹ ਕਿਸੇ ਕੰਮ ਦਾ ਨਹੀਂ, ਭਾਵੇਂ ਉਹ ਬਹਿਰੂਨੀ ਅੱਖਾਂ ਨੇ ਭਾਵੇਂ ਅੰਦਰੂਨੀ ਨੇ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ, ਗੁਰੂ ਨਾਨਕ ਜਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨ ਪਰਿਆ ਰੇ। ਪਹਿਲਾ ਨੁਕਤਾ ਹੈ। ਮੈਂ ਇਤਿਹਾਸ ਵੱਲ ਪਰਤਣਾ ਚਾਹੁੰਦਾ, ਆਪ ਜੀ ਦੇ ਸਮਕਸ਼ ਬੜੇ ਪਿਆਰ ਨਾਲ ਸੁਣਿਓ। ਦੂਜਾ ਪੱਖ, ਜੇ ਕੋਈ ਪੁੱਛ ਲੈ ਗੁਰੂ ਨਾਨਕ ਸਾਹਿਬ ਕੌਣ ਨੇ, ਗੁਰੂ ਗ੍ਰੰਥ ਸਾਹਿਬ ਚ ਬਚਨ ਨੇ ਪਹਿਲਾਂ, ਫਿਰ ਤਾਂ ਕਿ ਇਤਿਹਾਸ ਸੌਖਾ ਹੋ ਜਾਏ ਸਮਝਣਾ। ਕਿਸੇ ਨੇ ਕਿਹਾ ਗੁਰੂ ਨਾਨਕ ਇਹ ਨੇ, ਕਿਸੇ ਨੇ ਕਿਹਾ ਗੁਰੂ ਨਾਨਕ ਇਹ ਨੇ, ਕਿਸੇ ਨੇ ਕਿਹਾ ਗੁਰੂ ਨਾਨਕ ਇਹ ਨੇ। ਪਰ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਚੋਂ ਭੱਟ ਸਾਹਿਬਾਨ ਮਹਾਂਪੁਰਸ਼ਾਂ ਨੂੰ ਪੁੱਛੀਏ ਨਾ, ਤੇ ਉਹ ਜਵਾਬ ਦਿੰਦੇ ਨੇ ਵੀ ਗੁਰੂ ਨਾਨਕ ਸਾਹਿਬ ਉਹ ਨੇ। ਸੁਣਨਾ ਖਿਆਲਾਤ ਨਾਲ, ਸਾਡੇ ਇਤਿਹਾਸ ਦੀ ਦੁਨੀਆ 'ਚ ਅਸੀਂ ਗੁਰੂ ਨਾਨਕ ਸਾਹਿਬ ਦੇ ਦੀਦਾਰੇ ਚੌਦਾਂ ਸੌ ਉਣਹੱਤਰ ਤੋਂ ਕਰਨੇ ਆ ਸਰੀਰ ਕਰਕੇ, ਉਹਨਾਂ ਦਾ ਆਗਮਨ ਪ੍ਰਕਾਸ਼। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛਾਂਗੇ ਤੇ ਮਹਾਰਾਜ ਜੀ ਦੇ ਬਚਨ ਨੇ, ਗੁਰੂ ਨਾਨਕ ਸਾਹਿਬ ਉਹ ਨੇ ਜਿਨ੍ਹਾਂ ਨੂੰ ਭਗਤ ਪ੍ਰਹਿਲਾਦ ਵਰਗੇ ਜਪਦੇ ਨੇ। ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ, ਗਾਲਬਨ ਜੇ ਆਪਾਂ ਇਤਿਹਾਸ ਦੀ ਬਾਤ ਮੰਨਾਂਗੇ ਤੇ ਅੱਠ ਸੌ ਸਾਲ ਤੋਂ ਵੱਧ ਪਹਿਲਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਤੋਂ ਪਹਿਲਾਂ ਪ੍ਰਹਿਲਾਦ ਦਾ ਆਗਮਨ ਹੈ। ਮੁਲਤਾਨ ਸ਼ਹਿਰ ਦੇ ਅੰਦਰ, ਮੁਲਤਾਨ ਅੰਦਰ ਪ੍ਰਹਿਲਾਦਪੁਰੀ ਹੈ, ਉਹਦੇ ਨਾਂ ਤੇ ਮਹੱਲਾ ਹੈ। ਕਿਉਂਕਿ ਸਾਡੇ ਬੰਦੇ ਕਹਿੰਦੇ ਨਾ ਇਹ ਮਥਾਲੋਜੀ ਹੈ, ਇਹ ਮਥਾਲੋਜੀ ਨਹੀਂ ਹੈ। ਇਤਿਹਾਸ ਜਿੰਨਾ ਧਿਆਨ ਮੰਗਦਾ ਹੁੰਦਾ ਸ਼ਾਇਦ ਅਸੀਂ ਦੇ ਨਹੀਂ ਪਾਉਂਦੇ। ਮੈਂ ਗੱਲ ਨੇੜੇ ਰੱਖਾਂ, ਗੁਰੂ ਨਾਨਕ ਸਾਹਿਬ ਉਹ ਨੇ ਜਿਨ੍ਹਾਂ ਨੂੰ ਪ੍ਰਹਿਲਾਦ ਜਪ ਰਹੇ ਹੈ, ਤੇ ਹੁਣ ਪ੍ਰਹਿਲਾਦ ਤੇ ਅੱਠ ਸੌ ਸਾਲ ਤੋਂ ਵੱਧ ਪਹਿਲਾਂ ਹੋ ਗਿਆ, ਜਿਹਨੇ ਮੁੜ ਕੇ ਹੋਣਾ ਫਿਰ ਉਹਨੂੰ ਕਿਵੇਂ ਜਪਿਆ ਜਾਏਗਾ? ਅਸਲ ਵਿੱਚ ਸਾਡੀਆਂ ਨਿਗਾਹ 'ਚ ਗੁਰੂ ਨਾਨਕ ਸਿਰਫ ਸਿਰਫ ਇੱਕ ਸਰੀਰ ਧਾਰਿਆ ਤੇ ਸਰੀਰ ਧਾਰੀ ਨੇ। ਪਰ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮੁਕੱਦਸ ਬਾਣੀ ਤੋਂ ਪੁੱਛਾਂਗੇ ਤੇ ਭੱਟ ਸਾਹਿਬਾਨ ਬਚਨ ਕਰਦੇ ਨੇ ਵੀ ਗੁਰੂ ਨਾਨਕ ਨਿਰੰਕਾਰ ਦਾ ਰੂਪ ਹੈ, ਉਹ ਸਦਾ ਹੈ। ਸਵਈਆ ਪੜ੍ਹਾਂ ਤੇ ਇਤਿਹਾਸ ਵੱਲ ਪਰਤੀਏ। ਇਕ ਮਨ ਪੁਰਖ ਧਿਆਏ ਬਰਦਾਤਾ, ਸੰਤ ਸਹਾਰ ਸਦਾ ਬਖਿਆਤਾ, ਤਾਸ ਚਰਨ ਲੈ ਹਿਰਦੈ ਵਸਾਵੋਂ ਤੋ ਪਰਮ ਗੁਰੂ ਨਾਨਕ ਗੁਣ ਗਾਵੋ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਦੁਰਤ ਨਿਵਾਰਨ ਸ਼ਬਦ ਸਰੇ। ਗਾਵਹਿ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਹੁਣ ਪੰਕਤੀ ਨੂੰ ਸੁਣਿਓ। ਗਾਵਹਿ ਇੰਦਰਾਦ ਭਗਤ ਪ੍ਰਹਿਲਾਦਿਕ। ਹੇ ਮਹਾਰਾਜ ਗੁਰੂ ਨਾਨਕ ਸਾਹਿਬ ਭਗਤ ਪ੍ਰਹਿਲਾਦ ਵਰਗੇ ਵੀ ਤੈਨੂੰ ਗਾਉਂਦੇ ਨੇ। ਆਪ ਜੀ ਦੇ ਗਿਆਤ ਲਈ ਫਿਰ ਬੇਨਤੀ ਕਰਾਂਗੀ, ਜੇ ਤਾਂ ਇਹ ਬੋਲ ਕਿਸੇ ਇਤਿਹਾਸਕ ਸਾਖੀ 'ਚ ਹੁੰਦੇ, ਗ੍ਰੰਥ 'ਚ ਹੁੰਦੇ, ਸਰੋਤ 'ਚ ਹੁੰਦੇ, ਤੇ ਫਿਰ ਮੇਰੇ ਵਰਗਿਆਂ ਨੇ ਕਹਿ ਛੱਡਣਾ ਸੀ ਇਹ ਗਲਤ ਹੈ ਜੀ, ਇਹ ਉਸਤਤ ਹੈ ਜੀ, ਇਹ ਮਥਾਲੋਜੀ। ਪਰ ਇਹ ਬਚਨ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਰੱਬੀ ਬਾਣੀ ਦੇ, ਜਿਹਨੂੰ ਖੁਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਹਾ ਹੈ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੋਹ ਕਢਾਏ। ਧਿਆਨ ਦੇਣਾ। ਗਾਵਹਿ ਇੰਦਰਾਦ ਭਗਤ ਪ੍ਰਹਿਲਾਦਿਕ, ਤੇ ਭਗਤ ਪ੍ਰਹਿਲਾਦ ਵੀ ਕੋਈ ਮਿਥਿਆ ਨਹੀਂ ਹੈ। ਆਤਮ ਰਸ ਜਨ ਜਾਣਿਓ, ਉਹ ਭਗਤ ਹੈ ਜਿਹਨੇ ਰੱਬੀ ਰਸ ਨੂੰ ਚੱਖਿਆ ਹੋਇਆ। ਆਤਮ ਰਸ ਜਨ ਜਾਣਿਓ, ਉਹ ਗੁਰੂ ਨਾਨਕ ਸਾਹਿਬ ਨੇ ਕਬ ਕਲ ਸੋ ਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਨ ਮਾਨਿਓ। ਗੱਲ ਸ਼ੁਰੂ ਕਰਾਂ ਇਤਿਹਾਸ ਦੇ ਪੱਖ ਦੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਗਮਨ ਹੋਣ ਲੱਗਾ, ਇੱਕ ਲੜੀ ਜੋੜਨ ਲੱਗੇ ਜਿਨ੍ਹਾਂ ਸੰਗਤਾਂ ਨੇ ਸੁਬਾਹ ਨਹੀਂ ਸ਼ਰਵਣ ਕੀਤਾ। ਇੱਕੋ ਮਿੰਟ ਵਿੱਚ। ਪਿਤਾ ਦਾ ਨਾਮ ਹੈ ਮਹਿਤਾ ਕਲਿਆਣ ਦਾਸ ਤੇ ਮਾਤਾ ਜੀ ਨੇ ਤ੍ਰਿਪਤਾ ਜੀ। ਜੇ ਤੁਸੀਂ ਬੰਸਾਵਲੀ ਸੁਣਨੀ ਹੋਵੇ, ਜਿਹੜਾ ਵੀ ਤੁਹਾਡਾ ਚੈਨਲ ਸਰੋਤ ਹੈ ਜਿਹਦੇ ਤੇ ਸੁਬਾਹ ਰਿਕਾਰਡਿੰਗ ਹੋਈ, ਉਹਦੇ ਵਿੱਚੋਂ ਆਪ ਜੀ ਇਕੱਲੇ ਇਕੱਲੇ ਪਿੰਡਾਂ ਦਾ ਨਾਮ, ਚੌਥੀ ਪੀੜ੍ਹੀ ਤੱਕ ਮਹਾਰਾਜ ਜੀ ਦੀ ਬੰਸਾਵਲੀ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਨਕਿਆਂ ਦਾ ਪੱਖ, ਤੇ ਫਿਰ ਜਿੱਥੋਂ ਆਪਾਂ ਬਾਤ ਸ਼ੁਰੂ ਕਰਨ ਲੱਗੇ ਹੈ, ਪਿਤਾ ਦਾ ਨਾਮ ਕਲਿਆਣ ਦਾਸ ਹੈ, ਸਾਰੀ ਦੁਨੀਆ ਦਾ ਕਲਿਆਣ ਕੀਤਾ ਨਾਮ ਦੁਆਰਾ।
ਤੇ ਮਾਤਾ ਦਾ ਨਾਮ ਤ੍ਰਿਪਤਾ ਹੈ। ਕਿਹੜਾ ਦੁਨੀਆ ਦਾ ਜੀਵ ਹੈ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਤ੍ਰਿਪਤ ਨਹੀਂ ਕੀਤਾ? ਮਾਤਾ ਤੇ ਪਿਤਾ ਵਾਲੇ ਮਹਾਨ ਗੁਣ ਨੇ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਅਗਲੀ ਬਾਤ ਜਿੱਥੇ ਲੜੀ ਛੱਡੀ ਸੀ, ਗੁਰਮੁਖਾਂ ਨੇ ਬਚਨ ਕੀਤੇ, ਰਾਏ ਬੁਲਾਰ ਖਾਨ ਸਾਹਿਬ, ਇਹਨਾਂ ਨੂੰ ਜਦੋਂ ਆਪਾਂ ਪੜਾਂਗੇ, ਇਹਨਾਂ ਕੋਲ ਗੁਰਮੁਖੋ ਪੰਦਰਾਂ ਸੌ ਮਰੱਬਾ ਖੁਦ ਦੀ ਜ਼ਮੀਨ ਹੈ, ਚੁਰਾਸੀ ਪਿੰਡਾਂ ਦੀ ਮਾਲਕੀ ਹੈ, ਰਿਆਸਤ ਹੈ, ਜਜੀਆ ਟੈਕਸ ਆਉਂਦਾ, ਏਡੀ ਵੱਡੀ ਰਿਆਸਤ ਵੀ ਹੈ ਨਾਲ। ਉਹਦੇ ਕਾਰਾਮਦ ਨੇ ਮਹਿਤਾ ਬਾਬਾ ਕਲਿਆਣ ਦਾਸ ਜੀ ਇਹਨਾਂ ਦੇ ਕੋਲ। ਫਿਰ ਚੇਤੇ ਰੱਖਿਓ, ਸ਼ੇਰੋਂ ਦੇ ਇਲਾਕੇ ਤੋਂ ਉੱਠ ਕੇ ਗਏ ਹੋਏ ਦੋਵੇਂ ਪਰਿਵਾਰ ਨੇ। ਇਸੇ ਇਲਾਕੇ ਜਾਮਾ ਰਾਏ ਤੋਂ ਹੀ ਭਾਈ ਮਰਦਾਨੇ ਦਾ ਪਰਿਵਾਰ ਉੱਠ ਕੇ ਗਿਆ ਸੀ, ਇੱਕ ਵੱਖਰਾ ਇਤਿਹਾਸ। ਹੁਣ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਦੇ ਆਗਮਨ ਤੋਂ ਪਹਿਲਾਂ ਰਾਏ ਬੁਲਾਰ ਖਾਨ ਸਾਹਿਬ ਇੱਕ ਸੁਪਨਾ ਵੇਖਦੇ ਨੇ। ਦਰਿਆ ਚੜ੍ਹਿਆ ਹੋਇਆ, ਚੜ੍ਹੇ ਹੋਏ ਚਾ ਚਨਾਬ ਤੇ ਰਾਵੀ ਨੇ ਤਲਵੰਡੀ ਦੀ ਧਰਤੀ ਨੂੰ ਪਾਣੀ ਪਾਣੀ ਕਰ ਦਿੱਤਾ ਹੈ, ਪਰ ਉਹ ਪਾਣੀ ਲੋਕਾਂ ਨੂੰ ਡੁਬੋ ਨਹੀਂ ਰਿਹਾ, ਉਸ ਪਾਣੀ ਤੇ ਲੋਕ ਤਰ ਰਹੇ ਨੇ। ਤੇ ਇਹ ਗੱਲ ਰਾਏ ਬੁਲਾਰ ਖਾਨ ਸਾਹਿਬ ਆਪਣੀ ਬੇਗਮ ਨਾਲ ਸਾਂਝੀ ਕਰਦੇ ਨੇ ਤੇ ਬੇਗਮ ਨੇ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗੀ ਦੁਨੀਆ ਦੇ ਦਰਿਆ ਡੋਬ ਦਿੰਦੇ ਐ ਤੇ ਜਿਹੜੀ ਤੁਸੀਂ ਰੋਜ਼ ਅੱਲਾ ਅੱਗੇ ਦੁਆ ਕਬੂਲ ਕਰਦੇ ਹੋ, ਤੁਹਾਡੀ ਦੁਆ ਕਬੂਲ ਹੋ ਗਈ, ਸ਼ਾਇਦ ਧਰਤੀ ਤੇ ਉਹ ਆਏਗਾ, ਉਹ ਦਰਿਆਵਾਂ ਦਾ ਦਰਿਆ ਹੈ, ਉਹਦਾ ਅੰਦਰ ਦਾ ਜੋ ਬਖਸ਼ਿਸ਼ ਦਾ ਨੀਰ ਹੈ ਉਹ ਕਿਸੇ ਨੂੰ ਡੁਬੋਏਗਾ ਨਹੀਂ, ਉਹ ਤਾਰੇਗਾ। ਇੱਥੋਂ ਬਾਤ ਛੱਡੀ ਸੀ ਪਹਿਲਾ ਸੁਪਨਾ। ਦੂਜਾ ਜ਼ਿਕਰ ਭਾਈ ਸਾਹਿਬ ਭਾਈ ਵੀਰ ਸਿੰਘ ਕਰਦੇ ਨੇ, ਕਹਿਣ ਲੱਗੇ ਮਹਾਰਾਜ ਜੀ ਦਾ ਆਗਮਨ ਹੋਣਾ। ਇੱਕ ਬਾਤ ਤੇ ਗੁਰਮੁਖੋ ਪੱਕੀ ਹੈ, ਜੇ ਇਤਿਹਾਸ ਦੀ ਡਿਟੇਲ 'ਚ ਜਾਓਗੇ ਨਾ, ਕਹਿਣ ਲੱਗੇ ਮਾਤਾ ਤ੍ਰਿਪਤਾ ਜੀ ਨੇ ਲੋਕਾਂ ਨਾਲ ਬੋਲਣਾ ਘੱਟ ਕਰ ਦਿੱਤਾ ਹੈ, ਉਹ ਆਪਣੇ ਟਿਕਾਅ ਵਿੱਚ ਨੇ। ਐਸਾ ਉਹਨਾਂ ਦੇ ਕੋਲ ਸਕੂਨ ਹੈ, ਜਿਹੜਾ ਵੀ ਉਹਨਾਂ ਦੇ ਆਭਾ ਮੰਡਲ 'ਚ ਆ ਜਾਂਦਾ ਹੈ ਉਹਨਾਂ ਨੂੰ ਵੀ ਸਕੂਨ ਮਿਲਦਾ ਹੈ। ਭਾਵੇਂ ਤੁਸੀਂ ਇਹਨੂੰ ਜੇ ਪੜ੍ਹਨਾ ਹੋਵੇ ਨਾ ਜੀ, ਚਲੋ ਆਪਾਂ ਉਹ ਪੱਖ ਤੋਂ ਨਹੀਂ ਬੋਲ ਰਹੇ, ਇਹਨੂੰ ਕਹਿੰਦੇ ਨੇ ਜਦੋਂ ਤੁਸੀਂ ਵਿਗਿਆਨ ਨੂੰ ਜਾਂ ਸਾਇੰਸ ਨੂੰ ਪੜ੍ਹੋਗੇ, ਇਲੈਕਟ੍ਰੋਨਿਕ ਮੈਗਨੇਟ ਫੀਲਡ, ਇਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਬੰਦੇ ਦੇ ਆਲੇ ਦੁਆਲੇ ਦੀ ਹਵਾ। ਇਹਨੂੰ ਕਿਹਾ ਨਾ ਬਾਬਾ ਕਬੀਰ ਸਾਹਿਬ ਨੇ, ਕਬੀਰ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ। ਜੇ ਸਾਕਤ ਦੇ ਸੰਗ ਤੋਂ ਪਰੇ ਭੱਜਣਾ ਹੈ ਨਾ, ਤੇ ਫਿਰ ਗੁਰੂ ਦੇ ਸੰਗਤ ਦੇ ਨੇੜੇ ਆਉਣਾ ਹੈ। ਜੇ ਸਾਕਤ ਦਾ ਸੰਗ ਬੁਰਾ ਅਸਰ ਪਾਏਗਾ, ਫਿਰ ਗੁਰੂ ਦੀ ਬਖਸ਼ਿਸ਼ ਦਾ ਅਸਰ ਅੰਦਰ ਨੂੰ ਸ਼ੁੱਧ ਕਰੇਗਾ। ਖੈਰ ਮਾਤਾ ਤ੍ਰਿਪਤਾ ਜੀ ਅੰਦਰੋਂ ਸਕੂਨ 'ਚ ਨੇ, ਕਿਉਂ ਨੇ? ਹੁਣ ਇਹਦਾ ਦੂਜਾ ਪੱਖ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤਿੰਨ ਥਾਵਾਂ ਦਾ ਜ਼ਿਕਰ ਕੀਤਾ ਹੈ। ਪਹਿਲਾ ਜ਼ਿਕਰ ਕੀਤਾ ਹੈ ਵੀ ਉਹ ਕੁੱਲ ਧੰਨ ਹੈ ਤੇ ਉਹ ਪਿਤਾ ਧੰਨ ਹੈ। ਦੂਜਾ ਜ਼ਿਕਰ ਕੀਤਾ ਉਹ ਜਨਨੀ ਧੰਨ ਹੈ। ਤੀਜਾ ਜ਼ਿਕਰ ਕੀਤਾ ਉਹ ਧਰਤੀ ਧੰਨ ਹੈ।
ਤੇ ਚੌਥਾ ਜ਼ਿਕਰ ਕੀਤਾ ਜਿਨ੍ਹਾਂ ਨੇ ਦਰਸ਼ਨ ਕਰ ਲਏ ਉਹ ਵੀ ਧੰਨ ਨੇ। ਧੰਨ ਧੰਨ ਪਿਤਾ, ਆਉਣ ਤੋਂ ਪਹਿਲਾਂ ਦਾ ਆਪਾਂ ਕਹੀਏ ਦ੍ਰਿਸ਼ਟੀਕੋਣ ਕੀ ਹੈ। ਧੰਨ ਧੰਨ ਪਿਤਾ, ਧੰਨ ਧੰਨ ਕੁੱਲ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਇ। ਧੰਨ ਧੰਨ ਗੁਰੂ ਜਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿਠਾ, ਦਰਸ਼ਨ ਕੀਤੇ। ਅੱਜ ਆਪਾਂ ਬਚਨ ਆਰੰਭੇ ਨੇ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ, ਗੁਰੂ ਨਾਨਕ ਜਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ ਰੇ। ਆਪ ਤਰਿਆ ਜਿਨੀ ਡਿਠਾ ਤਿੰਨੀ ਲੈ ਤਿੰਨਾਂ ਲਏ ਛਡਾਏ। ਹੁਣ ਦਰਸ਼ਨ ਕਰਨ ਵਾਲੇ ਕੌਣ ਨੇ? ਇਹ ਤੋਂ ਪਹਿਲਾਂ ਮਾਤਾ ਤੇ ਪਿਤਾ। ਹੁਣ ਜਿਹੜਾ ਵੀ ਮਾਤ ਤ੍ਰਿਪਤਾ ਦੇ ਕੋਲ ਆਉਂਦਾ ਹੈ ਉਹ ਨਿਹਾਲ ਹੋ ਜਾਂਦਾ। ਮੈਂ ਦੂਜਾ ਪੱਖ ਜ਼ਰੂਰ ਕਹਾਂਗਾ ਜੀ, ਅੱਸੀ ਸਾਲ ਦੀ ਉਮਰ ਹੈ ਦੌਲਤਾਂ ਦਾਈ ਦੀ। ਮਹਾਰਾਜ ਦੇ ਪਰਿਵਾਰ ਵਿੱਚ ਦੋ ਬੀਬੀਆਂ ਦਾ ਜ਼ਿਕਰ ਹੈ। ਇੱਕ ਹੈ ਦਾਈ, ਉਹਦਾ ਨਾਮ ਹੈ ਮਾਈ ਤੁਲਸਾ, ਅੱਸੀ ਸਾਲ ਦੇ ਕਰੀਬ ਉਮਰ ਹੈ, ਬਜ਼ੁਰਗ ਹੈ, ਮੁਸਲਮਾਨ ਪਰ ਇਸਲਾਮ ਨਾਲ ਸੰਬੰਧਿਤ ਪਰਿਵਾਰ ਨਾਲ ਉਸ ਮਾਤਾ ਦਾ ਸੰਬੰਧ ਹੈ। ਦੂਜੇ ਪਾਸੇ ਇੱਕ ਔਰਤ, ਉਹਦਾ ਨਾਮ ਹੈ ਗੁਰਮੁਖੋ ਤੁਲਸਾ, ਉਹ ਅਸਲ ਵਿੱਚ ਸੇਵਾਦਾਰ ਹੈ, ਘਰ ਦੀ ਨੌਕਰਾਣੀ ਹੈ। ਇੱਕ ਇਤਿਹਾਸ ਵਿੱਚ ਜ਼ਿਕਰ ਆਉਂਦਾ, ਇਹ ਨਾਂ ਤੁਸੀਂ ਪੜ੍ਹਨਾ ਹੋਵੇ ਸਰੋਤ ਮੈਂ ਤੁਹਾਨੂੰ ਸਾਹਮਣੇ ਰੱਖਦੇ ਹਾਂ। ਡਾਕਟਰ ਜਾਂ ਭਾਈ ਕੁਲਦੀਪ ਸਿੰਘ ਨੇ ਨਾਨਕ ਸਿੰਘ ਨਾਵਲਕਾਰ ਜਿਹੜੇ ਹੋਏ ਉਹਨਾਂ ਦੇ ਪੁੱਤਰ ਨੇ। ਇਹ ਕਿਤਾਬ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਛਪੀ ਹੋਈ ਹੈ, ਅਥੈਂਟਿਕ ਚੀਜ਼ਾਂ ਨੇ, ਉਹਨਾਂ ਨੇ ਵੀ ਜ਼ਿਕਰ ਕੀਤਾ। ਉਹ ਤੀਜੀ ਮਾਈ ਦਾ ਨਾਮ ਹੈ ਰਘੋ, ਇਹਦਾ ਆਪਾਂ ਜ਼ਿਕਰ ਅੱਗੇ ਕਰਾਂਗੇ। ਦਾਈ ਦੌਲਤਾਂ ਨੇ ਇੱਕ ਦਿਨ ਮਾਈ ਤ੍ਰਿਪਤਾ, ਮਾਤਾ ਤ੍ਰਿਪਤਾ ਕੋਲ ਬਹਿ ਕੇ ਸ਼ਬਦ ਕਹੇ। ਮੈਂ ਗੱਲ ਫਿਰ ਸੁਪਨੇ ਤੇ ਲਿਆਉਣੀ ਤਾਂ ਕਿ ਪ੍ਰਕਾਸ਼ ਦੀ ਗੱਲ ਹੋ ਸਕੇ। ਮਾਤਾ ਤ੍ਰਿਪਤਾ ਨੂੰ ਦਾਈ ਦੌਲਤਾਂ ਕਹਿਣ ਲੱਗੀ ਵੀ ਤ੍ਰਿਪਤਾ, ਮੇਰਾ ਮਨ ਬਹੁਤ ਦੁਖੀ ਹੈ। ਗਿਆਨੀ ਅਮਰਜੀਤ ਸਿੰਘ ਜੀ ਹੋਰਾਂ ਪਾਸੋਂ ਆਪਨੇ ਸੁਣਿਆ ਨਾ, ਦੁਨੀਆ ਤੇ ਤੁਹਾਨੂੰ ਜਿਹੜਾ ਵੀ ਮਿਲੇਗਾ ਅਕਸਰ ਗੁਰਮੁਖੋ ਜਾਂ ਰੋਂਦਾ ਮਿਲੇਗਾ ਜਾਂ ਤੁਹਾਨੂੰ ਰਵਾਏਗਾ। ਉਹ ਬਹੁਤ ਦੁਖੀ ਹੋਏਗਾ, ਆਪਣਾ ਦੁੱਖ ਦੱਸੇਗਾ। ਧਰਮੀ ਬੰਦੇ ਦੇ ਅੰਦਰ ਵਿਰਾਗ ਉਤਪੰਨ ਹੁੰਦਾ, ਤੇ ਜੇ ਉਹ ਰਵਾਏਗਾ ਨਹੀਂ ਤੇ ਰੋਂਦਾ ਜ਼ਰੂਰ ਮਿਲੇਗਾ। ਬੰਦੇ ਦਾ ਜਨਮ ਵੀ ਰੋਣਾ ਹੈ, ਬੰਦੇ ਦਾ ਜਾਣਾ ਵੀ ਰੋਣਾ ਹੈ, ਤੇ ਗੁਸਤਾਖੀ ਮਾਫ, ਬੰਦੇ ਦਾ ਜੀਵਨ ਵੀ ਰੋਣਾ ਰਹਿ ਗਿਆ ਰੱਬੀ ਨਾਮ ਨਾਲੋਂ ਟੁੱਟ ਕੇ। ਪਰ ਮਹਾਰਾਜ ਜਿਨ੍ਹਾਂ ਦਾ ਅੱਜ ਅਸੀਂ ਪ੍ਰਕਾਸ਼ ਦਿਹਾੜਾ ਮਹਾਨ ਪੁਰਬ ਮਨਾ ਰਹੇ ਹਾਂ, ਉਹਨਾਂ ਤੇ ਸੰਸਾਰ ਤੇ ਆਉਂਦੇ ਇੱਕ ਗੱਲ ਕਹਿ ਦਿੱਤੀ, ਸਿੱਖਾ ਤੈਨੂੰ ਉਹ ਦਾਤ ਦੇਣੀ ਹੈ, ਜਦੋਂ ਤੂੰ ਸੰਸਾਰ ਤੇ ਆਏ ਤੂੰ ਹੱਸਦਾ ਰਹੇ, ਖੁਸ਼ ਹੋ ਕੇ ਵਿਗਾਸ ਵਿੱਚ ਰਹਿ ਕੇ ਸਦਾ ਖੇੜੇ ਵਿੱਚ ਤੂੰ ਆਪਣਾ ਜੀਵਨ ਬਸਰ ਕਰ ਸਕੇ। ਆਪਾਂ ਬਚਨ ਰੋਜ਼ ਪੜ੍ਹਨੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਖੈਰ ਜਦੋਂ ਮਾਤਾ ਤ੍ਰਿਪਤਾ ਨੂੰ ਇਹ ਸ਼ਬਦ ਕਹਿਣਾ, ਸੁਣਿਆ ਧਿਆਨ ਨਾਲ, ਮਾਈ ਦੌਲਤਾਂ ਕਹਿਣ ਲੱਗੀ, ਤ੍ਰਿਪਤਾ ਧੀਏ ਮੈਂ ਦੁਖੀ ਬੜੀ ਹਾਂ। ਕਹਿਣ ਲੱਗੇ ਕਿਉਂ? ਕਹਿਣ ਲੱਗੀ ਪਹਿਲੀ ਤਾਂ ਰੰਜਿਸ਼ ਮੈਨੂੰ ਮੇਰੀ ਮਾਂ ਨਾਲ ਹੈ। ਮਾਤਾ ਤ੍ਰਿਪਤਾ ਨੇ ਕਿਹਾ ਉਹ ਕਿਉਂ? ਕਹਿਣ ਲੱਗੀ ਜਦੋਂ ਮੈਂ ਜਨਮੀ ਸਾਡੇ ਪਰਿਵਾਰ ਵਿੱਚ ਉਦੋਂ ਵੀ ਗਰੀਬੀ, ਮੈਂ ਵੱਡੀ ਹੋਈ, ਮੈਂ ਗਰੀਬ ਗਰੀਬੀ ਦੀ ਹਾਲਾਤ ਵਿੱਚ ਐਸੇ ਪਰਿਵਾਰ ਵਿੱਚ ਅੱਗੇ ਫਿਰ ਵਿਆਹੀ ਗਈ, ਸਾਰੀ ਜ਼ਿੰਦਗੀ ਕੰਮ ਕਰਦਿਆਂ ਗੁਜ਼ਰ ਗਈ। ਨਾਮ ਮੇਰਾ ਦੌਲਤਾਂ ਰੱਖਿਆ, ਪਰ ਮੈਂ ਜ਼ਿੰਦਗੀ 'ਚ ਦੌਲਤ ਵੇਖੀ ਨਹੀਂ। ਵੇਖੋ, ਸੁਬਾਹ ਬੇਨਤੀ ਕੀਤੀ ਸੀ, ਨਾਂ ਤੇ ਗੁਣ ਜਿਹਦੇ ਮਿਲਦੇ ਹੋਣ ਉਹ ਰੱਬੀ ਪੁਰਸ਼ ਹੁੰਦਾ। ਕਹਿਣ ਲੱਗੀ ਦੌਲਤਾਂ ਨਾਮ ਰੱਖਿਆ ਪਰ ਦੌਲਤ ਨਹੀਂ ਵੇਖੀ। ਮਾਂ ਤ੍ਰਿਪਤਾ ਨੇ ਸ਼ਬਦ ਕਹਿ, ਮਾਂ ਤੂੰ ਦੱਸ ਚਾਹੁੰਦੀ ਕੀ ਹੈ? ਕਹਿਣ ਲੱਗੀ ਚਾਹੁਣਾ ਕੀ ਹੈ, ਤੁਹਾਡੇ ਘਰ ਰੱਬ ਦੀਆਂ ਸਾਰੀਆਂ ਬਰਕਤਾਂ ਨੇ। ਵੈਸੇ ਇਹ ਬਾਤ ਸਚਾਈ ਵੀ ਹੈ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਇਹ ਜਵਾਬ ਹੈ, ਘਰ ਤਾਂ ਤੇਰਾ ਸਭ ਕੁਛ ਹੈ। ਤੁਸੀਂ ਪੜ੍ਹੇ ਲਿਖੇ ਹੋ, ਦੁਨੀਆ ਵਿੱਚ ਬਹੁਤ ਕੁਝ ਹੋ ਸਕਦਾ ਹੈ, ਪਰ ਸਭ ਕੁਝ ਗੁਰਮੁਖੋ ਕੇਵਲ ਗੁਰੂ ਕੋਲ ਹੁੰਦਾ, ਬੰਦੇ ਕੋਲ ਨਹੀਂ ਹੁੰਦਾ। ਕਹਿਣ ਲੱਗੀ ਤੁਹਾਡੇ ਘਰ ਸਾਰੀਆਂ ਬਰਕਤਾਂ ਨੇ ਤੇ ਮੈਂ ਚਾਹੁੰਦੀ ਹਾਂ ਵੀ ਤੇਰੇ ਘਰ ਧੀ ਹੈ, ਪਰਿਵਾਰਾਂ ਵਾਲੇ ਆਪਾਂ, ਤੇ ਰੱਬ ਜੋੜੀ ਬਣਾ ਦੇਵੇ, ਹੁਣ ਇੱਕ ਪੁੱਤਰ ਦੇਵੇ ਤੇ ਮੈਨੂੰ ਇੰਨੀ ਕੁ ਦੌਲਤ ਤਾਂ ਮਿਲੇ ਨਾ ਵੀ ਮੇਰਾ ਕੋਈ ਸਾਲ ਖੰਡ ਸੌਖਾ ਲੰਘ ਜਾਏ। ਤੇ ਮਾਂ ਤ੍ਰਿਪਤਾ ਨੇ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਦੇ ਉਦਰੈ ਮਾਹੇ ਗੁਰੂ ਨਾਨਕ ਸਾਹਿਬ ਕਾ ਨਿਵਾਸ ਹੈ, ਉਸ ਮਾਂ ਨੇ ਅੰਦਰੋਂ ਸ਼ਬਦ ਕਹਿ ਕਹਿਣ ਲੱਗੀ, ਮਾਂ ਕੋਈ ਗੱਲ ਨਹੀਂ, ਰੱਬ ਤੈਨੂੰ ਐਸੀ ਦੌਲਤ ਦੇਵੇ, ਤੂੰ ਇੱਕ ਸਾਲ ਦੀ ਗੱਲ ਕਰਦੀ ਹੈ, ਤੈਨੂੰ ਸਾਰੀ ਜ਼ਿੰਦਗੀ ਮੰਗਣਾ ਨਾ ਪਵੇ। ਇਹ ਬਾਤ ਚੇਤੇ ਰੱਖਿਓ, ਆਪਾਂ ਅੱਗੇ ਵੇਰਵਾ ਕਰਾਂਗੇ। ਜੇ ਗੁਰੂ ਨਾਨਕ ਨਾਲ ਜਿਹੜਾ ਅੰਦਰੋਂ ਜੁੜ ਗਿਆ ਨਾ, ਉਹਨੇ ਮੰਗਣਾ ਭੁੱਲ ਗਿਆ, ਉਹਨੇ ਵੰਡਣਾ ਸ਼ੁਰੂ ਕਰ ਦਿੱਤਾ। ਉਹ ਭਾਵੇਂ ਕੌਡਾ ਹੋਵੇ, ਕੋਈ ਹੋਵੇ। ਮਾਂ ਤ੍ਰਿਪਤਾ ਕਹਿਣ ਲੱਗੀ ਤੈਨੂੰ ਮੰਗਣਾ ਭੁੱਲ ਜਾਏ ਸਾਰੀ ਜ਼ਿੰਦਗੀ, ਐਸੀ ਦੌਲਤ ਮਿਲ ਜਾਏ। ਇਤਿਹਾਸ ਦੇ ਬੋਲ ਪੜੋਗੇ, ਇਹ ਸ਼ਬਦ ਮਾਈ ਦੌਲਤਾਂ ਨੇ ਬਾਬਾ ਕਲਿਆਣ ਦਾਸ ਨਾਲ ਸਾਂਝੇ ਕੀਤੇ। ਉਹਨਾਂ ਵੀ ਸ਼ਬਦ ਕਹੇ ਦੌਲਤਾਂ ਪਰਵਾਹ ਨਾ ਕਰ, ਜਿੰਨਾ ਹੋ ਸਕਿਆ ਦੌਲਤ ਦਿਆਂਗੇ। ਲਓ ਜੀ, ਆਪਾਂ ਗੱਲ ਛੋਟੀ ਕਰਨ ਲੱਗੇ। ਮਹਾਰਾਜ ਜੀ ਦਾ ਪ੍ਰਕਾਸ਼ ਵਾਲਾ ਦਿਨ ਆਇਆ। ਪ੍ਰਕਾਸ਼ ਵਾਲੇ ਦਿਨ ਤੋਂ ਇੱਕ ਦਿਨ ਪਹਿਲਾਂ ਮੈਂ ਸੁਬਾਹ ਵੀ ਬੇਨਤੀ ਕੀਤੀ ਸੀ, ਭਾਵੇਂ ਤੁਸੀਂ ਪੜ੍ਹੇ ਲਿਖੇ ਬੰਦਿਆਂ ਦੇ ਕਈ ਵਾਰੀ ਦਿਮਾਗ ਵਿੱਚ ਇਹ ਸਵਾਲ ਉੱਠਦਾ ਵੀ ਸੁਪਨਾ ਹੁੰਦਾ ਜੀ, ਸੁਪਨਾ ਕਿਹੜਾ ਸੱਚਾ ਹੁੰਦਾ। ਪਰ ਮਹਾਰਾਜ ਨੇ ਨਾ ਗੁਰੂ ਗ੍ਰੰਥ ਸਾਹਿਬ 'ਚ ਕਈ ਤਰ੍ਹਾਂ ਦੇ ਸੁਪਨਿਆਂ ਦਾ ਜ਼ਿਕਰ ਕੀਤਾ। ਇੱਕ ਸੁਪਨਾ ਕਿਹਾ ਵੀ ਸੰਸਾਰ ਸੁਪਨਾ ਹੈ ਜੀ, ਜਗ ਜੀਵਨ ਕੈਸਾ ਸੁਪਨੇ ਜੈਸਾ ਜੀਵਨ ਸੁਪਨ ਸਮਾਨ। ਪਰ ਇੱਕ ਸੁਪਨੇ ਨੂੰ ਮਹਾਰਾਜ ਨੇ ਕਿਹਾ, ਕਹਿੰਦੇ ਇਹੋ ਜੇ ਜਾਗਣ ਨਾਲੋਂ ਨਾ ਜਿਹਦੇ 'ਚ ਬੰਦਾ ਰੱਬ ਨਾਲੋਂ ਟੁੱਟਿਆ ਹੋਵੇ, ਤੇ ਜੇ ਸੁਪਨੇ ਵਿੱਚ ਅੱਲਾ ਪ੍ਰਮਾਤਮਾ ਰਾਮ ਵਾਹਿਗੁਰੂ ਗੁਰੂ ਚੇਤੇ ਆਵੇ ਨਾ, ਤੇ ਮਹਾਰਾਜ ਕਹਿੰਦੇ ਜਾਗਣ ਨਾਲੋਂ ਸੁਪਨਾ ਚੰਗਾ ਹੁੰਦਾ ਹੈ। ਅੰਮ੍ਰਿਤ ਬਾਣੀ ਦੇ ਬਚਨ ਨੇ, ਜਾਗਣ ਤੇ ਸੁਪਨਾ ਭਲਾ, ਬਸੀਐ ਪ੍ਰਭ ਕੈ ਸੰਗ। ਇਹ ਮੰਨੋ ਵੀ ਰਾਏ ਬੁਲਾਰ ਖਾਂ ਦੀਆਂ ਅਰਦਾਸਾਂ ਨੇ, ਦੁਆਵਾਂ ਨੇ। ਕਹਿੰਦੇ ਮਹਾਰਾਜ ਦੇ ਪ੍ਰਕਾਸ਼ ਤੋਂ ਇੱਕ ਦਿਨ ਪਹਿਲਾਂ ਇੱਕ ਸੁਪਨਾ ਫੇਰ ਆਇਆ।
ਉਹ ਸੁਪਨੇ ਨੂੰ ਬੜਾ ਸੋਹਣਾ ਜ਼ਿਕਰ ਕੀਤਾ। ਭਾਈ ਵੀਰ ਸਿੰਘ ਹੋਰਾਂ ਦਾ ਵੇਰਵਾ ਬੜਾ ਲੰਬਾ ਹੈ, ਕਿਉਂਕਿ ਉਹ ਸ਼ਬਦਾਂ ਦੇ ਧਨੀ ਨੇ, ਕਲਮ ਦੇ ਵੀ ਧਨੀ ਨੇ, ਸੰਤ ਕਵੀ ਨੇ। ਭਾਈ ਵੀਰ ਸਿੰਘ ਕਹਿਣ ਲੱਗੇ ਵੀ ਰਾਏ ਬੁਲਾਰ ਖਾਨ ਸਾਹਿਬ ਨੂੰ ਸੁਪਨਾ ਆਉਂਦਾ, ਸੁੱਤੇ ਹੋਏ ਨੇ, ਆਕਾਸ਼ ਵਿੱਚੋਂ ਇੱਦਾਂ ਜਿਵੇਂ ਇੱਕ ਵਿਮਾਨ ਹੁੰਦਾ ਨਾ, ਵਿਮਾਨ ਉਤਰ ਰਿਹਾ, ਕਾਫੀ ਲੋਕ ਉਹਦੇ ਨਾਲ ਨੇ। ਕਹਿਣ ਲੱਗੇ ਜਿਵੇਂ ਇਸਲਾਮ ਵਿੱਚ ਉਰਸ ਮਨਾਇਆ ਜਾਂਦਾ, ਜਿਵੇਂ ਸਨਾਤਨੀ ਮੱਤ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ, ਜਿਵੇਂ ਸਿੱਖੀ ਅੰਦਰ ਅਸੀਂ ਨਗਰ ਕੀਰਤਨ ਦਾ ਜ਼ਿਕਰ ਕਰਨੇ, ਤੇ ਕਹਿਣ ਲੱਗੇ ਇਵੇਂ ਵਿਮਾਨ ਹੈ, ਚਾਰ ਚੁਫੇਰੇ ਫੁੱਲ ਸਿੱਟੀ ਦੇ ਨੇ, ਜਿੱਧਰ ਦੀ ਉਹ ਵਿਮਾਨ ਲੰਘਦਾ ਉਧਰ ਦੀ ਨੂਰ ਤੇ ਸੁਗੰਧੀ ਵੰਡੀ ਜਾਂਦੀ। ਗੁਰੂ ਕੋਲੇ ਦੋ ਚੀਜ਼ਾਂ ਮੁੱਖ ਨੇ, ਜਿੱਥੇ ਸਤਿਗੁਰੂ ਜਾਣਗੇ ਉੱਥੇ ਪ੍ਰਕਾਸ਼ ਹੋਏਗਾ, ਤੇ ਜਿੱਥੇ ਸਤਿਗੁਰੂ ਜਾਣਗੇ ਉਹ ਅੰਦਰ ਮੁਤਾਸਰ ਹੋ ਜਾਣਗੇ, ਕਿਉਂਕਿ ਗੁਰੂ ਗੁਰਬਾਣੀ ਇਸ ਜੱਗ ਮੈਂ ਚਾਨਣ ਕਰਮ ਵਸੈ ਮਨ ਆਏ। ਗੁਰੂ ਨੂੰ ਨਾ ਅੱਗੇ ਆਪਾਂ ਸਮਝਾਂਗੇ ਕਿੰਨਾ ਕਿੰਨਾ ਚੀਜ਼ਾਂ ਨਾਲ ਤਸ਼ਬੀਹ ਦਿੱਤੀ। ਕਹਿਣ ਲੱਗੇ ਜਦੋਂ ਇਹ ਵਿਮਾਨ ਉਤਰਿਆ ਧਰਤੀ ਤੇ, ਤੇ ਰਾਏ ਬੁਲਾਰ ਖਾਨ ਸਾਹਿਬ ਨੂੰ ਲੱਗਾ ਇਹ ਵਿਮਾਨ ਕਿਸੇ ਹੋਰ ਥਾਂ ਨਹੀਂ, ਇਹ ਸਾਡੇ ਘਰ ਉਤਰਿਆ। ਕਹਿਣ ਲੱਗੇ ਇੰਨਾ ਪ੍ਰਕਾਸ਼ ਹੋਇਆ ਜਿਵੇਂ ਸੂਰਜ ਦਾ ਆਪਣੇ ਸਿਖਰ ਤੇ ਹੋਵੇ ਨਾ ਗੁਰਮੁਖੋ, ਉਹਨੂੰ ਆਪਣੀਆਂ ਅੱਖਾਂ ਵੇਖ ਨਹੀਂ ਸਕਦੀਆਂ। ਧਿਆਨ ਨਾਲ ਸੁਣਿਓ, ਜੇ ਆਪਾਂ ਵੇਖਣ ਦਾ ਯਤਨ ਕਰਾਂਗੇ ਤੇ ਅੱਖਾਂ ਚੁੰਧਿਆ ਜਾਂਦੀਆਂ ਨੇ। ਇਵੇਂ ਹੀ ਰਵਿਦਾਸ ਜੀ ਮਹਾਰਾਜ ਦੇ ਤੁਸੀਂ ਬਚਨ ਪੜ੍ਹਦੇ ਹੋ ਰੱਬੀ ਬਾਣੀ, ਪਰਮਾਤਮਾ ਦੇ ਸਦੀਵੀ ਦਰਸ਼ਨ ਨਹੀਂ ਹੁੰਦੇ ਵੀ ਹੋਈ ਹੀ ਜਾਂਦੇ ਨੇ, ਉਹਦਾ ਤੇ ਇੱਕ ਝਲਕਾਰਾ ਹੈ। ਜਿਵੇਂ ਸੂਰਜ ਨੂੰ ਵੇਖਦੇ ਹਾਂ ਕਿ ਝਲਕਾਰਾ ਪੈਂਦਾ, ਅੱਖਾਂ ਬੰਦ ਹੋ ਜਾਂਦੀਆਂ, ਬੰਦ ਅੱਖਾਂ ਵੀ ਉਸ ਰੋਸ਼ਨੀ ਨੂੰ ਮਹਿਸੂਸ ਕਰਦੀਆਂ ਨੇ। ਇਵੇਂ ਜਦੋਂ ਪਰਮਾਤਮਾ ਦੇ ਗੁਰੂ ਦੇ ਸੱਚਮੁੱਚ ਅੰਦਰੋਂ ਦਿਦਾਰੇ ਹੋ ਜਾਣ ਤੇ ਅੰਦਰੋਂ ਇੰਨਾ ਪ੍ਰਕਾਸ਼ ਨਾਲ ਭਰ ਜਾਂਦਾ, ਸਾਰੀ ਦੁਨੀਆ ਦਾ ਅੰਧੇਰਾ ਮਿਟ ਜਾਂਦਾ। ਤਾਂ ਹੀ ਬਚਨ ਕਹਿਣਾ ਸਗਲ ਭਵਨ ਕੇ ਨਾਇਕਾ ਇੱਕ ਛਣ ਦਰਸ਼ ਦਿਖਾਏ। ਹੁਣ ਉੱਥੇ ਮਹੀਨਿਆਂ ਦੇ ਦਰਸ਼ ਦੀ ਗੱਲ ਨਹੀਂ ਕੀਤੀ। ਖੈਰ ਕਹਿੰਦੇ ਰਾਏ ਬੁਲਾਰ ਖਾਨ ਸਾਹਿਬ ਦੇ ਪਰ ਵਿਹੜੇ ਵਿੱਚ ਚਾਰ ਚੁਫੇਰੇ ਚਾਨਣ ਹੀ ਚਾਨਣ ਹੈ। ਹੁਣ ਜਦੋਂ ਇਹ ਘਟਨਾ ਹੋਈ ਤੇ ਫਿਰ ਉੱਠੇ ਰਾਏ ਬੁਲਾਰ ਖਾਨ ਸਾਹਿਬ ਨੇ ਕਿਹਾ, ਬੇਗਮ ਅੱਲਾ ਸੁੱਖ ਕਰੇ, ਵਾਰ-ਵਾਰ ਮੈਂ ਸੁਪਨਿਆਂ ਦੀ ਜ਼ਿੰਦਗੀ ਚੋਂ ਲੰਘ ਰਿਹਾ। ਕਹਿਣ ਲੱਗੀ ਕੀ ਹੋਇਆ ਅੱਜ? ਉਹਨੇ ਪਹਿਲੇ ਦਿਨ ਵਾਲੀ ਘਟਨਾ ਦਾ ਜ਼ਿਕਰ ਕਰ ਕਿਹਾ। ਕਹਿਣ ਲੱਗੇ ਅੱਜ ਇਹ ਹੋਇਆ ਵੀ ਇੱਕ ਬਹੁਤ ਵੱਡਾ ਵਿਮਾਨ ਵਾਂਗੂ ਕੋਈ ਵਸਤੂ ਹੈ, ਉਹ ਆਪਣੇ ਵਿਹੜੇ 'ਚ ਉਤਰੀ, ਉਹਦਾ ਇੰਨਾ ਪ੍ਰਕਾਸ਼, ਮੈਂ ਉਸ ਪ੍ਰਕਾਸ਼ ਵਿੱਚ ਗੁਆਚ ਗਿਆ, ਪਰ ਉਸ ਪ੍ਰਕਾਸ਼ ਵਿੱਚ ਨਾਲ ਇੱਕ ਸੁਗੰਧੀ ਹੈ ਜਿਹਨੇ ਮੈਨੂੰ ਮੁਤਾਸਰ ਕਰ ਦਿੱਤਾ, ਮੈਂ ਅੰਦਰੋਂ ਰੱਜ ਗਿਆ, ਮੇਰਾ ਦਿਲ ਕਰਦਾ ਮੈਂ ਉਸ ਪ੍ਰਕਾਸ਼ ਵਿੱਚ ਗੁਆਚਾਂ।
ਇਹ ਕਹਿੰਦੇ ਵੇਖੋ ਕਿੰਨੇ ਚੰਗੇ ਭਾਗ ਹੋਣਗੇ ਉਸ ਬੇਗਮ ਦੇ। ਉਹਨੇ ਕਿਹਾ, ਖਾਨ ਸਾਹਿਬ ਅੱਲਾ ਦਾ ਸ਼ੁਕਰ ਕਰੋ, ਜੋ ਤੁਹਾਨੂੰ ਇਹ ਸੁਪਨੇ ਆ ਰਹੇ ਨੇ ਚੰਗੇ ਨੇ, ਭਲੇ ਨੇ, ਬੁਰੇ ਨਹੀਂ। ਗੁਰਮੁਖੋ, ਜੇ ਤੁਸੀਂ ਕਦੇ ਮਨ ਦੀ ਸਾਇੰਸ ਪੜ੍ਹੋ ਨਾ ਤੇ ਇਹ ਚੀਜ਼ਾਂ ਤੁਹਾਨੂੰ ਸਮਝ ਆਉਣਗੀਆਂ। ਫਿਰ ਰੱਬੀ ਬਾਣੀ ਚੋਂ ਇਹਦਾ ਕੰਪੇਅਰ ਕਰੋ, ਅਧਿਐਨ ਕਰੋ, ਫਿਰ ਬਾਤ ਸਮਝ ਆਏਗੀ ਕਿ ਜਿਹੜੀ ਚੀਜ਼ ਜਨਮਾਂ ਜਨਮਾਂ ਤੋਂ ਵਿਛੜੀ ਹੋਵੇ ਉਹ ਸੁਪਨੇ ਵਿੱਚ ਮਿਲ ਵੀ ਜਾਂਦੀ ਹੈ ਤੇ ਜਨਮਾਂ ਜਨਮਾਂ ਦੇ ਰੋਗ ਦੁੱਖ ਗੁਰੂ ਸੁਪਨੇ 'ਚ ਕੱਟ ਦਿੰਦਾ ਹੈ, ਜਿਹਨੂੰ ਮਹਾਰਾਜ ਨੇ ਕਿਹਾ ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਖੈਰ, ਇਹ ਸਮਾਂ ਬੀਤਿਆ, ਅੱਜ ਦਾ ਉਹ ਦਿਨ ਆਇਆ, ਚੌਦਾਂ ਸੌ ਉਣਹੱਤਰ ਈਸਵੀ ਸੰਨ ਹੈ, ਅੰਮ੍ਰਿਤ ਵੇਲੇ ਦਾ ਸਮਾਂ ਹੈ, ਇਤਿਹਾਸ ਨੇ ਨਕਸ਼ਾ ਬੰਨ੍ਹਿਆ। ਮਾਈ ਦੌਲਤਾਂ, ਸੁਣਿਓ ਬਹੁਤ ਧਿਆਨ ਨਾਲ, ਲਾਸਟ ਅਖੀਰਲੇ ਪੁਆਇੰਟ ਨੇ। ਮਾਈ ਦੌਲਤਾਂ ਮਾਤਾ ਤ੍ਰਿਪਤਾ ਜੀ ਘਰ ਦੇ ਇੱਕ ਕਮਰੇ ਵਿੱਚ ਨੇ, ਕੋਲ ਮਾਈ ਉਹ ਸੇਵਾਦਾਰ ਦਾਸੀ ਤੁਲਸਾ ਹੈ। ਵਿਹੜੇ ਵਿੱਚ ਇੱਕ ਦਲਾਨ ਹੈ ਵੱਡਾ ਸਾਰਾ, ਉਹਦੇ ਵਿੱਚ ਮਹਿਤਾ ਕਲਿਆਣ ਦਾਸ ਤੇ ਪੰਜ ਸਾਲ ਦੀ ਬੇਬੇ ਨਾਨਕੀ ਬੈਠੇ ਨੇ। ਇਧਰਲੇ ਪਾਸੇ ਨਾ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਣ ਲੱਗਾ। ਜਦੋਂ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਨਾ, ਬਿਲਕੁਲ ਟੂਕ ਮਾਤਰ ਤੁਹਾਨੂੰ ਬੇਨਤੀ ਕਰਨੀ ਹੈ, ਸਾਡੇ ਇਤਿਹਾਸ ਨੇ ਤਿੰਨ ਗੱਲਾਂ ਦੀ ਵਿਟਨੈਸ ਦਿੱਤੀ ਹੈ, ਗਵਾਹੀ ਭਰੀ, ਤੇ ਇਹਨੂੰ ਤੁਸੀਂ ਬਾਣੀ ਤੋਂ ਵੀ ਸਮਝ ਸਕਦੇ। ਕੋਸ਼ਿਸ਼ ਕਰਨਾ, ਕਿਉਂਕਿ ਸਮਾਂ ਮੰਗ ਕਰਦਾ ਹੈ ਵੀ ਇਤਿਹਾਸ ਦੇ ਸ਼ਬਦਾਂ ਨੂੰ ਮੈਂ ਗੁਰਬਾਣੀ ਤੋਂ ਤੁਹਾਡੇ ਸਾਹਮਣੇ ਨਾਲ ਖੋਲ੍ਹਾਂ, ਕਿਉਂਕਿ ਸਾਡੇ ਮਨ 'ਚ ਸ਼ੰਕਾ ਬਹੁਤ ਜਲਦੀ ਹੁੰਦਾ ਜੀ ਇਤਿਹਾਸ 'ਚ ਲਿਖਿਆ ਉੱਦਾਂ ਹੀ ਹੈ। ਪਹਿਲੀ ਗੱਲ ਕਹੀ ਇਤਿਹਾਸਕਾਰਾਂ ਨੇ ਕਿ ਜਿਸ ਟਾਈਮ ਮਹਾਰਾਜ ਦਾ ਪ੍ਰਕਾਸ਼ ਹੋਇਆ, ਮਹਾਰਾਜ ਜੀ ਮੁਸਕਰਾਏ ਨਹੀਂ, ਰੋਏ ਨਹੀਂ। ਦੁਨੀਆ ਤੇ ਹਰੇਕ ਬੱਚਾ ਜਦੋਂ ਉਹਦਾ ਆਗਮਨ ਹੁੰਦਾ ਨਾ, ਆਪਾਂ ਜਾਣਦੇ ਹੋ ਰੋਂਦਾ। ਇਹਨੂੰ ਵੀ ਜੇ ਤੁਸੀਂ ਮੈਡੀਕਲੀ ਵੇਖਣਾ ਹੋਵੇ ਨਾ, ਮੈਡੀਕਲ ਸਾਇੰਸ ਚੋਂ, ਬੱਚਾ ਜਿੰਨਾ ਜਨਮ ਸਮੇਂ ਰੋਵੇਗਾ ਗੁਰਮੁਖ ਓਨਾ ਤੰਦਰੁਸਤ ਹੋਏਗਾ। ਤੁਸੀਂ ਵੇਖਿਓ ਜੇ ਬੱਚਾ ਰੋਏ ਨਾ ਨਾ ਆਪਾਂ ਪਰਿਵਾਰਾਂ ਵਾਲੇ, ਤੇ ਕਈ ਵਾਰੀ ਡਾਕਟਰ ਉਹਦੀ ਪਿੱਠ ਵਿੱਚ ਹੱਥ ਮਾਰਦੇ ਨੇ ਪੁੱਠੇ ਪਾਸੇ, ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਚੀਕ ਲਾਏ ਰੋਵੇ। ਹਰੇਕ ਬੱਚਾ ਦੁਨੀਆ ਤੇ ਆਉਂਦਾ, ਭਾਈ ਗੁਰਦਾਸ ਜੀ ਨੇ ਉਹਦਾ ਕਾਰਨ ਦੱਸਿਆ, ਤੁਸੀਂ ਵਿਦਵਾਨਾਂ ਤੋਂ ਸੁਣਦੇ ਹੋ, ਉਹ ਰੋਵੇ ਆਪਣੇ ਦੁੱਖ ਨੂੰ, ਹੱਸ ਹੱਸ ਪਾਵੇ ਸਭ ਪਰਿਵਾਰ, ਉਹ ਰੋਵੇ ਰਤਨ ਗਵਾਏ ਕੈ, ਉਹਦਾ ਧਿਆਨ ਟੁੱਟ ਗਿਆ ਹੈ, ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਪਰ ਮਹਾਰਾਜ ਜੀ ਮੁਸਕਰਾਏ ਨੇ, ਮੈਂ ਨਾਲ ਵਿਆਖਿਆ ਕਰਦਾ ਜਾਵਾਂ, ਮੁਸਕਰਾਏ ਨੇ। ਹੁਣ ਸਾਡੇ ਮਨਾਂ 'ਚ ਖਿਆਲ ਆਏਗਾ ਉਹ ਰੋਏ ਕਿਉਂ ਨਹੀਂ ਤੇ ਮੁਸਕਰਾਏ ਕਿਉਂ? ਰੋਣ ਦਾ ਇੱਕ ਕਾਰਨ ਹੈ ਧਿਆਨ ਦਾ ਟੁੱਟ ਜਾਣਾ। ਲਿਵ ਲੱਗਣਾ ਪਤਾ ਕਿਹਨੂੰ ਕਹਿੰਦੇ ਨੇ? ਵੈਸੇ ਨਾ ਰੂਹਾਨੀਅਤ ਦੇ ਨਾਂ ਤੇ ਵੀ ਬਹੁਤ ਵੱਡੇ ਵੱਡੇ ਅਸੀਂ ਦੁਨੀਆ 'ਚ ਵੇਹਣੇ ਆ ਵੀ ਗੱਪ ਰੇੜੇ ਜਾਂਦੇ। ਰੂਹਾਨੀਅਤ ਇੱਕ ਅਵਸਥਾ ਹੈ, ਇਹਨੂੰ ਥੋੜ੍ਹਾ ਜਿਹਾ ਸਮਝਾਇਆ ਜਾ ਸਕਦਾ ਹੈ, ਪਰ ਇਹਨੂੰ ਪੂਰਨ ਰੂਪ ਅੰਦਰ ਦੱਸਿਆ ਨਹੀਂ ਜਾ ਸਕਦਾ। ਕਿਵੇਂ? ਜਿਵੇਂ ਲਿਵ ਲੱਗਣ ਦਾ ਅਰਥ ਹੈ ਧਿਆਨ ਲਗਾਤਾਰ ਜੁੜ ਜਾਣਾ।
ਇਹ ਜਦੋਂ ਧਿਆਨ ਮਾਤਾ ਦੇ ਉਦਰ 'ਚ ਜੁੜਿਆ ਹੁੰਦਾ, ਗਰਭ ਕੁੰਟ ਮੈਂ ਉਰਦ ਤਪ ਕਰਤੇ ਸਾਸ ਸਾਸ ਸਿਮਰਤ ਪ੍ਰਭ ਰਹਤੇ। ਦੁਨੀਆ ਤੇ ਹਰੇਕ ਬੱਚਾ ਸੰਸਾਰ ਤੇ ਆਉਂਦਾ ਰੋਂਦਾ ਹੈ। ਮਹਾਰਾਜ ਜੀ ਦਾ ਮੁਸਕਰਾਉਣਾ ਇਹ ਗੱਲ ਦੱਸਦਾ ਹੈ, ਕਿਉਂਕਿ ਉਹਨਾਂ ਦਾ ਧਿਆਨ ਟੁੱਟਿਆ ਨਹੀਂ, ਉਹ ਤੇ ਟੁੱਟੇ ਹੋਏ ਧਿਆਨਾਂ ਨੂੰ ਜੋੜਨ ਲਈ ਆਏ। ਲਿਵ ਟੁੱਟੀ ਨਹੀਂ ਹੈ, ਉਹ ਤੇ ਟੁੱਟੀ ਹੋਈ ਲਿਵ ਜੋੜਨ ਲਈ ਆਏ। ਹੁਣ ਲਿਵ ਟੁੱਟਦੀ ਤੇ ਰੋਣਾ ਸੀ ਨਾ, ਧਿਆਨ ਟੁੱਟਿਆ ਹੀ ਨਹੀਂ, ਧਿਆਨ ਤੇ ਜੋੜਨ ਲਈ ਆਏ, ਮੁਸਕਰਾਏ। ਦੂਜੀ ਗੱਲ ਦੂਜੀ ਗੱਲ ਇਤਿਹਾਸ ਕਹਿੰਦਾ ਹੈ, ਇੱਕ ਉਂਗਲੀ ਉਠਾਈ ਹਲਕੀ ਜਿਹੀ। ਹੁਣ ਆਪਾਂ ਕਹਾਂਗੇ ਨਾ ਵੀ ਬਾਂਹ ਉੱਚੀ ਕਰਕੇ ਜਾਂ ਉਂਗਲੀ ਉਠਾਉਣ ਦਾ ਮਤਲਬ ਆਪਾਂ ਕਹਾਂਗੇ ਐਨ ਬਾਂਹ ਲੈ ਗਿਆ ਜੀ ਇੱਕ ਸੌ ਅੱਸੀ ਜਾਂ ਇੱਦਾਂ ਨਹੀਂ, ਉਂਗਲੀ ਉਠਾਈ, ਇਹਦੇ ਅਰਥ ਵਿਦਵਾਨਾਂ ਨੇ ਕੀਤੇ ਨੇ, ਦੁਨੀਆ ਨੂੰ ਦੱਸ ਦਿੱਤਾ ਹੈ। ਧਰਮਾਂ ਦੇ ਨਾਂ ਤੇ ਕਈ ਝਗੜੇ ਨੇ, ਆਪਾਂ ਸੁਬਾਹ ਵੀ ਜ਼ਿਕਰ ਕੀਤਾ ਸੀ, ਸੱਚ ਕਿਨਾਰੇ ਰਹਿ ਗਿਆ, ਜਾਂ ਗੱਗ ਮਨਾਰ ਹਿੰਦੂਆਂ, ਮੱਕਾ ਕਾਬਾ ਮੁਸਲਮਾਨੇ। ਭਾਵ ਇੱਥੇ ਧਾਰਮਿਕ ਸਥਾਨਾਂ ਦੀ ਤੋਹੀਨ ਨਹੀਂ ਹੈ। ਭਾਈ ਗੁਰਦਾਸ ਨੂੰ ਸਮਝਣਾ ਵੀ ਬੜਾ ਔਖਾ। ਉਹ ਕਵ ਦੇ ਮਹਾਨ ਪੰਡਤ ਨੇ, ਸੱਤ ਭਾਸ਼ਾਵਾਂ ਦੇ ਗਿਆਤਾ ਨੇ ਜੀ। ਬੜੀ ਕਮਾਲ ਦੀ ਰਚਨਾ ਭਾਈ ਗੁਰਦਾਸ ਸਾਹਿਬ ਦੀ, ਇੱਕ ਇੱਕ ਪੌੜੀ ਵਿੱਚ ਉਹਨਾਂ ਨੇ ਸਮੁੰਦਰ ਲਪੇਟਿਆ ਹੋਇਆ ਹੈ। ਤੇ ਭਾਈ ਗੁਰਦਾਸ ਜੀ ਕੀ ਲਿਖ ਰਹੇ ਨੇ? ਕਹਿਣ ਲੱਗੇ ਧਾਰਮਿਕ ਸਥਾਨ ਨਹੀਂ, ਧਾਰਮਿਕ ਸਥਾਨਾਂ ਦੇ ਨਾਮ ਤੇ ਝਗੜਾ ਹੈ। ਇਹ ਬਚਨ ਭਾਈ ਗੁਰਦਾਸ ਜੀ ਨੇ ਮਹਾਰਾਜ ਜੀ ਦੇ ਕਾਬੇ ਅੰਦਰ ਜ਼ਿਕਰ ਕੀਤਾ ਨਾ। ਉਹਨਾਂ ਪੁੱਛਿਆ ਸੀ, ਬਾਬਾ ਆਖਿਆ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਕਿਹੜਾ ਵੱਡਾ ਹੈ? ਜਿਹੜੀ ਬੇਨਤੀ ਕਰਨ ਲੱਗਾ, ਇੱਕ ਉਂਗਲ ਉਠਾਈ ਦਾ ਮਤਲਬ ਸੀ ਇੱਕ ਪਰਮਾਤਮਾ ਦੀ ਗੱਲ ਕਰਨਗੇ। ਇੱਕ ਪਰਮਾਤਮਾ ਨੂੰ ਕੋਈ ਅੱਲਾ ਕਹਿੰਦਾ ਤੇ ਗੁਰੂ ਨਾਨਕ ਇਹ ਨਹੀਂ ਕਹਿਣਗੇ ਵੀ ਅੱਲਾ ਨਾ ਕਹਿ, ਮਹਾਰਾਜ ਕਹਿਣਗੇ ਭਗਤ ਨਿਰਾਲੀ ਅੱਲਾ ਦੀ, ਗੁਰੂ ਗ੍ਰੰਥ ਸਾਹਿਬ। ਉਸੇ ਇੱਕ ਰੱਬ ਨੂੰ ਜਿਹੜਾ ਰਮਿਆ ਉਹਨੂੰ ਕੋਈ ਰਾਮ ਕਵੇ ਤੇ ਗੁਰੂ ਗ੍ਰੰਥ ਸਾਹਿਬ ਇਹ ਨਹੀਂ ਕਹਿਣਗੇ, ਗੁਰੂ ਨਾਨਕ ਇਹ ਨਹੀਂ ਕਹਿਣਗੇ ਰਾਮ ਨਾ ਕਹਿ। ਮਹਾਰਾਜ ਆਵਾਜ਼ ਦੇ ਕੇ ਕਹਿਣਗੇ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੋਸਈਆਂ, ਕੋਈ ਅੱਲਾਹ ਹੈ। ਤੇ ਫਿਰ ਫਿਰ ਇਸ ਤਰੀਕੇ ਨਾਲ ਇੱਕ ਉਂਗਲ ਉਠਾਈ। ਤੇ ਤੀਜਾ ਜਿਹੜਾ ਇਤਿਹਾਸ ਹੈ ਨਾ, ਇਹਦੇ ਤੇ ਵਿਸ਼ਵਾਸ ਹੋਏਗਾ ਭਾਵਨਾ ਨਾਲ। ਜਦੋਂ ਮਹਾਰਾਜ ਦਾ ਪ੍ਰਕਾਸ਼ ਹੋਇਆ ਨਾ, ਤੇ ਇਤਿਹਾਸ ਦੀ ਇਹ ਬਾਤ ਤੋਂ ਆਪਾਂ ਮੁੱਕਰ ਨਹੀਂ ਸਕਦੇ। ਅੱਠ ਬੱਤੀਆਂ ਵਾਲਾ ਦੀਵਾ ਜਗਦਾ, ਸਾਡਾ ਇਤਿਹਾਸ ਸਰੋਤ ਕਹਿੰਦਾ। ਤੁਹਾਡੇ ਜਿਹੜੇ ਸੱਤਰ ਸਾਲ ਤੋਂ ਉੱਪਰ ਦੇ ਬਜ਼ੁਰਗ ਨੇ ਨਾ, ਉਹਨਾਂ ਨੇ ਇਹ ਚੀਜ਼ ਅਨੁਭਵ ਕੀਤੀ ਹੋਏਗੀ। ਚਾਰ ਬੱਤੀਆਂ ਵਾਲੇ ਦੀਵੇ ਤਾਂ ਚਾਲੀ ਸਾਲ ਪਹਿਲਾਂ ਤੱਕ ਰਹੇ। ਜਿਵੇਂ ਮਿਸਾਲ ਹੁੰਦੀ ਨਾ ਵੱਡੀ ਜੀ ਦੀਵੇ ਦਾ ਰੂਪ, ਜਿਹੜੀ ਅੱਗੇ ਦੀਵਾਲੀ ਤੇ ਲੋਕ ਜਗਾਉਂਦੇ ਸੀ, ਵੱਡੀ ਮਿਸਾਲ, ਉਹ ਸਾਰੀ ਰਾਤ ਲਾਉਂਦੇ ਸੀ। ਉਹਦਾ ਮਤਲਬ ਹੁੰਦਾ ਸੀ ਸਾਰੀ ਰਾਤ ਚਾਨਣ ਰਵੇ। ਮਤਲਬ ਹੁੰਦਾ ਸੀ ਜ਼ਿੰਦਗੀ ਚੋਂ ਹਨੇਰੀ ਰਾਤ ਨਿਕਲੇ, ਸਾਰੀ ਜ਼ਿੰਦਗੀ ਚਾਨਣ ਹੋ ਜਾਏ। ਹਰੇਕ ਚੀਜ਼ ਦੇ ਸਿੰਬੋਲਕ ਹੁੰਦੇ ਨੇ। ਤੇ ਸਾਡੇ ਅੱਠ ਪੜ੍ਹੇ ਬੰਦੇ ਅਸੀਂ ਲਕੀਰਾਂ ਖਿੱਚ ਦਿੰਦੇ, ਆਹ ਨਹੀਂ ਹੁੰਦਾ ਜੀ, ਆਹ ਨਹੀਂ ਹੁੰਦਾ, ਉਸ ਚੀਜ਼ ਨੂੰ ਅਸੀਂ ਅਨੁਭਵ ਨਹੀਂ ਕਰਦੇ। ਇਵੇਂ ਅੱਠ ਬੱਤੀਆਂ ਵਾਲਾ ਦੀਵਾ ਜਗਦਾ ਹੈ, ਪਰ ਕਹਿੰਦੇ ਜਦੋਂ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਨਾ, ਉਹ ਅੱਠ ਬੱਤੀਆਂ ਵਾਲੇ ਦੀਵੇ ਦਾ ਚਾਨਣ ਫਿੱਕਾ ਹੋ ਗਿਆ।
ਕਿਵੇਂ ਹੋਇਆ? ਕਿਉਂਕਿ ਗੁਰਮੁਖੋ ਜਦੋਂ ਸੂਰਜ ਚੜ੍ਹ ਜਾਏ ਫਿਰ ਦੀਵੇ ਦੀ ਕੀ ਵੈਲਿਊ ਰਹਿ ਜਾਂਦੀ। ਪਰ ਗੁਰੂ ਨਾਨਕ ਦੇ ਸੂਰਜਾਂ ਦਾ ਸੂਰਜ ਹੈ। ਰੱਬੀ ਬਾਣੀ ਨੇ ਨਾ, ਇਹਨੂੰ ਕਹਿੰਦੇ ਆ ਅਤ ਉਪਮਾ ਅਲੰਕਾਰ। ਗੁਰਬਾਣੀ 'ਚ ਅਲੰਕਾਰ ਨੇ, ਵੈਸੇ ਅਸੀਂ ਹੁਣ ਤੇ ਗਈਆਂ ਹੋਈਆਂ ਜੀ ਇਹ ਚੀਜ਼ਾਂ ਵੀ ਰੂਪਕ ਕੀ ਹੈ, ਅਲੰਕਾਰ ਕੀ ਹੈ। ਬਾਬਾ ਕਬੀਰ ਸਾਹਿਬ ਨੂੰ ਜਦੋਂ ਪੜ੍ਹੋਗੇ ਉਹਨਾਂ ਦੀ ਬਾਣੀ ਉਲਟ ਬਾਂਸੀ ਰੂਪਾਕਾਰ 'ਚ ਹੈ, ਭਾਵ ਉਲਟੀ ਕਰਕੇ ਗੱਲ ਸਮਝਾਉਣੀ। ਪਹਿਲਾਂ ਪੂਤ ਪਛੇਰੀ ਮਾਈ ਜਾਂ ਲੇਲੇ ਕੋ ਚੁੰਘੈ ਨਿਤ ਭੇੜ, ਰੱਬੀ ਬਾਣੀ ਸ਼ਬਦ ਨੇ, ਇਹਨੂੰ ਕਹਿੰਦੇ ਉਲਟ ਬਾਂਸੀ ਰੂਪਾਕਾਰ। ਇਵੇਂ ਅਲੰਕਾਰ ਨੂੰ ਕਹਿੰਦੇ ਆ ਅਤੀ ਉਪਮਾ ਅਲੰਕਾਰ। ਜਦੋਂ ਕਿਸੇ ਦੀ ਉਪਮਾ ਨਾ ਕੀਤੀ ਜਾ ਸਕੇ, ਉਹਨੂੰ ਕਿਸੇ ਅਲੰਕਾਰ ਨਾਲ ਤਸ਼ਬੀਹ ਦਈਏ, ਉਹਨੂੰ ਕਹਿੰਦੇ ਅਤੀ ਉਪਮਾ ਅਲੰਕਾਰ। ਇਹ ਜਿਹੜਾ ਸ਼ਲੋਕ ਹੈ ਨਾ ਗੁਰਮੁਖੋ, ਇਹ ਅਤੀ ਉਪਮਾ ਅਲੰਕਾਰ ਵਿੱਚ ਹੈ। ਜੇ ਸੋ ਚੰਦਾ ਉਗਵਹਿ ਸੂਰਜ ਚੜ੍ਹੈ ਹਜ਼ਾਰ। ਹੁਣ ਇੱਥੇ ਕੱਲ੍ਹ ਨੂੰ ਕੋਈ ਬੰਦਾ ਤਰਕ ਕਰੂਗਾ ਵੀ ਸੂਰਜ ਹਜ਼ਾਰ ਦੀ ਥਾਂ ਲੱਖ ਕਰ ਦਿੰਦੇ ਹਾਂ ਤੇ ਚੰਦਰਮਾ ਵਧਾ ਦਿੰਦੇ ਹਾਂ, ਫਿਰ ਤੇ ਮੁਕਾਬਲਾ ਹੋ ਜਾਊਗਾ ਨਾ। ਇਹ ਅਤੀ ਉਪਮਾ ਅਲੰਕਾਰ ਹੈ, ਗੁਰੂ ਦਾ ਮੁਕਾਬਲਾ ਨਹੀਂ ਹੋਏਗਾ। ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਇਸ ਲਈ ਆਓ ਸਮਾਪਤੀ ਦੇ ਬੋਲ। ਪਹਿਲਾਂ ਜਿੱਥੇ ਸੂਰਜਾਂ ਦੇ ਸੂਰਜ ਗੁਰੂ ਨਾਨਕ ਸਾਹਿਬ ਆ ਜਾਣ, ਤਾਂ ਹੀ ਭਾਈ ਗੁਰਦਾਸ ਨੇ ਮਹਾਰਾਜ ਦੀ ਤਸ਼ਬੀਹ ਕਾਹਦੇ ਨਾਲ ਦਿੱਤੀ ਹੈ? ਸੂਰਜ ਨਾਲ। ਦੋ ਸ਼ਬਦ ਕਹਿ ਕੇ ਸਮਾਪਤੀ। ਭਾਈ ਗੁਰਦਾਸ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦੀ ਤਸ਼ਬੀਹ ਤੁਲਨਾ ਦਿੱਤੀ ਹੈ ਸੂਰਜ ਨਾਲ। ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਗੁਰੂ ਗ੍ਰੰਥ ਸਾਹਿਬ ਨੇ ਗੁਰੂ ਦੀ ਤੁਲਨਾ ਦਿੱਤੀ ਹੈ ਚੰਦਰਮਾ ਨਾਲ ਤੇ ਦੀਵੇ ਨਾਲ। ਤੁਸੀਂ ਬਾਣੀ 'ਚ ਬਚਨ ਪੜ੍ਹੋਗੇ ਨਾ, ਪ੍ਰਥਮੈ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁੱਖ ਜਨ ਕੀਓ ਪ੍ਰਗਾਸ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼। ਫਿਰ ਭੱਟ ਸਾਹਿਬਾਨਾਂ ਨੇ ਕਿਹਾ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਧਰੀ, ਇੱਕ ਨਾਮ ਧਰਮ ਪ੍ਰਗਟ ਸਗਲ ਹਰ ਭਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ। ਚਿਰਾਗ ਫਾਰਸੀ 'ਚ ਦੀਵੇ ਨੂੰ ਕਹਿੰਦੇ। ਦੀਵਾ ਉਹ ਥਾਂ ਤੇ ਵੀ ਚਾਨਣ ਕਰਦਾ ਜਿੱਥੇ ਸੂਰਜ ਦੀ ਰੌਸ਼ਨੀ ਨਹੀਂ ਜਾਂਦੀ। ਜਿਹੜੇ ਸਿੱਧ ਤੇ ਛੁਪ ਬੈਠੇ ਪਰਬਤੀ, ਜਿਹੜੇ ਜੋਗੀ ਪਹਾੜਾਂ ਦੀਆਂ ਕੰਧਰਾਂ 'ਚ ਚਲੇ ਗਏ ਨਾ, ਜਿੱਥੇ ਰੱਬ ਦਾ ਗਿਆਨ ਮਾਸਾ ਨਹੀਂ ਸੀ, ਗੁਰੂ ਨਾਨਕ ਦੀਵਾ ਬਣ ਕੇ ਵੀ ਉਹਨਾਂ ਨੂੰ ਚਾਨਣ ਦੇ ਕੇ ਆਏ। ਚੰਦਰਮਾ ਦਾ ਮਤਲਬ ਹੁੰਦਾ ਰਸ ਪੈਦਾ ਕਰਨਾ ਤੇ ਸੀਤਲਤਾ ਬਖਸ਼ਣੀ, ਗੁਰੂ ਨਾਨਕ ਨੇ ਉਹ ਵੀ ਬਖਸ਼ੀ। ਸੂਰਜ ਦਾ ਅਰਥ ਹੁੰਦਾ ਕਿਸੇ ਚੀਜ਼ ਨੂੰ ਪ੍ਰੋਡਕਸ਼ਨ ਕਰਨਾ, ਵਧਾਉਣਾ। ਇਸ ਲਈ ਗੁਰੂ ਨਾਨਕ ਸੂਰਜ ਵੱਤਰ ਨੇ, ਸਾਨੂੰ ਉੱਚਿਆਂ ਵੀ ਕਰਦੇ ਨੇ। ਉਹ ਚੰਦਰਮਾ ਰੂਪ ਨੇ, ਸਾਨੂੰ ਸੀਤਲਤਾ ਵੀ ਦਿੰਦੇ, ਰਸ ਵੀ ਦਿੰਦੇ ਨੇ। ਉਹ ਚਿਰਾਗ ਵੱਤਰ ਨੇ, ਸਾਡੇ ਅੰਦਰ ਦੇ ਕੋਨੇ-ਕੋਨੇ ਨੂੰ ਰੁਸ਼ਨਾ ਦਿੰਦੇ ਨੇ। ਇਹਨਾਂ ਨੂੰ ਭਾਈ ਗੁਰਦਾਸ ਸਾਹਿਬ ਨੇ ਕਿਹਾ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਸਮੇਂ ਨੇ ਆਪਣੀ ਸੀਮਾ ਖਤਮ ਕੀਤੀ ਹੈ। ਇੱਥੇ ਵਿਚਾਰਾਂ ਨੂੰ ਆਪਾਂ ਸੰਕੋਚਨੇ ਹਾਂ। ਇੱਥੋਂ ਵਿਚਾਰ ਜਿਵੇਂ ਜਿਵੇਂ ਅੱਗੇ ਸਮਾਂ ਬਣੇਗਾ, ਸਤਿਗੁਰੂ ਰਹਿਮਤ ਕਰਾਂਗੇ, ਆਪਾਂ ਅੱਗੇ ਤੁਰਦੇ ਰਹਾਂਗੇ। ਆਓ ਗੁਰਮੁਖੋ, ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਜਦੋਂ ਪ੍ਰਕਾਸ਼ ਹੋਇਆ, ਇੱਕ ਬਾਤ ਜ਼ਿੰਦਗੀ ਚੇਤੇ ਰੱਖਿਓ, ਮੈਂ ਸਮਝਣਾ ਅੱਜ ਦੀ ਬਾਤ ਦਾ ਤੁਸੀਂ ਹੋਰ ਗੁਰਮੁਖਾਂ ਨੂੰ ਸੁਣਨਾ ਰਿਜ਼ਲਟ ਹੋਏਗਾ। ਸਭ ਤੋਂ ਵੱਡੇ ਭਾਗ ਕਿਹਦੇ ਨੇ? ਦਾਈ ਦੌਲਤਾਂ ਵਰਗਾ ਦੁਨੀਆ ਤੇ ਕੋਈ ਨਹੀਂ। ਜਾਂ ਗੁਰੂ ਨੂੰ ਦੇਖ ਕੇ ਬਖਸ਼ਿਸ਼ ਹੁੰਦੀ ਹੈ ਜਾਂ ਤਰਸ ਕੇ ਦਾਈ ਦੌਲਤਾਂ ਨੇ ਵੇਖਿਆ ਵੀ ਹੈ, ਦੀਦਾਰ ਵੀ ਕੀਤੇ, ਹੱਥਾਂ ਨਾਲ ਪਰਸਿਆ ਵੀ ਹੈ। ਤੇ ਆਪਾਂ ਬਚਨ ਪੜ੍ਹੇ ਸੀ, ਗੁਰੂ ਨਾਨਕ ਜਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨ ਪਰਿਆ ਰੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰੋ। ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨਵਾਦ। ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸੰਗਤ ਨੂੰ ਫਿਰ ਲੱਖ ਲੱਖ ਵਧਾਈਆਂ। ਪ੍ਰਬੰਧਕ ਸੱਜਣਾਂ ਦਾ, ਸਾਧ ਸੰਗਤ ਦਾ ਧੰਨਵਾਦ। ਭੁੱਲਾਂ ਦੀ ਮੁਆਫੀ ਬਖਸ਼ੋ, ਅਸੀਸਾਂ ਦੀ ਦਾਤ ਝੋਲੀ ਪਾਓ ਜੀ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।